ਆ ਦੇਖੋ ਬਟੇਰੇ ਪਏ ਆਪਣੇ, ਭੁੱਖੇ ਬਟੇਰੇ। ਉੱਠੋ ਓਏ, ਓ ਬਟੇਰੇ, ਓ ਓ ਬਟੇਰੇ, ਭੁੱਖੇ ਬਟੇਰੇ ਓ।
ਥੋੜੇ ਮਾਝੇ ਜਦੋਂ ਸੌਂ ਗਏ ਨੇ।
ਉੱਠੋ ਭੁੱਖੇ ਬਟੇਰੇ ਓ।
ਚਾਹ ਵੀ ਨੀ ਪੀਤੀ। ਪੈ ਜਾਂਦੇ, ਕਹਿੰਦੇ ਸਾਨੂੰ ਉਠਾ ਲਓ ਨਾ। ਜੇ ਮੀਂਹ ਮੂੰਹ ਆ ਗਿਆ ਫਿਰ ਵੀ ਨੀ ਠਾਲਦੀ ਨਾ, ਕੱਪੜਾ ਦੇ ਮੱਖੀਆਂ ਬਹਿੰਦੀਆਂ ਵਾਂ।
ਅੱਜ ਬਾਹਰ ਪਏ ਨੇ ਇਹ। ਹਾਂ, ਆ ਦੇਖ,
ਹਾਂ ਰੋਕਸੀ, ਨਹੀਂ ਖੇਡਣਾ।
ਆ ਦੇਖੋ ਜੀ ਕਿਵੇਂ ਪਏ ਨੇ ਲੰਮੀਆਂ ਤਾਣੀ। ਕੋਈ ਕੰਮ ਨਹੀਂ, ਕੋਈ ਕਾਰ ਨਹੀਂ।
ਲਾਈਟ ਨਹੀਂ ਹੈਗੀ ਰਾਤ ਦੀ।
ਰਾਤ ਦੀ ਲਾਈਟ ਭੱਜੀ ਹੋਈ ਆ, ਉਹਦੇ ਕਰਕੇ ਹੁਣ ਬਾਹਰ ਹਵਾ ਬਹੁਤ ਵਧੀਆ ਚੱਲਦੀ ਹੈ ਤਾਂ।
ਹਨੇਰੀ ਮੀਂਹ
ਹਨੇਰੀ ਮੀਂਹ, ਮੇਲਾ ਵੀ ਸੀ ਅੱਜ। ਮੇਲੇ ਦਾ ਤਾਂ ਬਣਾਤਾ, ਜਲੇਬੀਆਂ 'ਚ ਪਤਾ ਰੇਤਾ।
ਵਧੀਆ ਕਰਦੀ ਮਿੱਠਾ ਜਾਏ
ਹੋਰ ਚਾਸ਼ਨੀ ਚੂਸਨੀ ਐਨ ਵਧੀਆ ਕਰਤੀ ਉਹਨਾਂ ਦੀ, ਮੇਲੇ ਵਾਲਿਆਂ ਦੀ।
ਤੇ ਹੋਰ ਐਤੇ ਦਾ ਨਜ਼ਾਰਾ ਹੋ ਜਿਹੜੇ ਮੇਲੇ ਜਾਣਗੇ।
ਤੂੰ ਕੰਮ ਕੁਮ ਨਹੀਂ ਕਰਨੇ ਹੈਗੇ ਹੁਣ? ਆਪਾਂ ਇੱਥੇ ਬੈਠ ਕੇ ਗੱਲਾਂ ਕਰਕੇ ਮੁੜ ਜਾ।
ਪਾਣੀ ਹੈ ਨਹੀਂ, ਲਾਈਟ ਹੈ ਨਹੀਂ, ਹੁਣ ਕੰਮ ਕਰਕੇ ਕੀ ਕਰਾਂ? ਝਾੜੂ ਲਾ ਤਾ, ਡਸਟਿੰਗ ਕਰਤੀ, ਬਸ ਹੁਣ ਪਾਣੀ ਤੋਂ ਕੰਮ ਖੜਾ ਗਾ।
ਹਾਂ, ਚਲ ਪਾਣੀ ਜਮੀ ਨਹੀਂ ਹੈਗਾ ਟੈਂਕੀ 'ਚ?
ਲਾਈਟ ਆਊ, ਪਾਣੀ ਆਊ।
ਕਿੰਨਾ ਹੋਊਗਾ ਇਹਦੇ ਨਾਲ ਮੈਂ?
ਆਇਆ ਤੁਹਾਡੇ ਵਾਸਤੇ ਤਾਂ ਰੱਖਿਆ।
ਚਲ ਫੇਰ ਸ਼ੁਕਰ ਆ, ਮੈਨੂੰ ਲੱਗੇ ਕਿਤੇ ਜਮੀ ਖਾਲੀ ਹੈ ਟੈਂਕੀ। ਮੈਂ ਤਾਂ ਆਪਦਾ ਤਿਆਰ ਹੋ ਕੇ ਜਾਣਾ ਨਾਲੇ। ਆ ਮੀਂਹ ਦਾ ਵੀ ਪੂਰਾ ਮੌਸਮ ਹੈਗਾ, ਮੌਸਮ ਠੰਡਾ ਹੋ ਰਿਹਾ ਵੈਸੇ ਵਧੀਆ। ਕਣੀਆਂ ਹਲਕੀਆਂ ਹਲਕੀਆਂ ਜਿਹੀਆਂ ਤਾਂ ਹੈਗੀਆਂ ਨੇਗੀਆਂ। ਕਲੀਅਰ ਕਲੀਅਰ ਮੌਸਮ ਆ।
ਐਸਾ ਰੌਕਸੀ
ਹਾਂ, ਖੇਡਣ ਲੱਗੀ ਪਈ ਆ ਰੌਕਸੀ, ਇਹ ਵੀ ਠੰਡ 'ਚ ਵਧੀਆ ਹੋਈ ਪਈ ਆ।
ਉਧਰੋਂ ਦੇਖਿਆ ਪਿਆ
ਹਾਂ,
ਬਾਲ ਕਿੰਨੇ ਟਾਈਮ ਬਾਅਦ ਖੇਡੀ ਨਾ ਬਾਲ ਨਾਲ।
ਹੋਰ ਫੱਲਾ ਫੱਲਾ ਫੱਲਾ, ਕਿੱਥੇ ਗਈ ਬੋਲ?
ਇਹਦੇ ਬਟੀਰੇ ਵੀ ਪਏ ਨੇ ਆਪਣੇ ਵਾਲੇ ਵਾਂਗੂ।
ਬਟੀਰੇ ਬਟੀਰੇ, ਭੁੱਖੇ ਬਟੇਰੇ ਨੇ, ਬਟੀਰੇ ਨਹੀਂ ਹੈਗੇ।
ਅੱਛਾ,
ਭੁੱਖੇ ਬਟੇਰੇ, ਨਾਟ ਬਟੀਰੇ।
ਬਟੇਰੇ, ਓਕੇ।
ਭੁੱਖੇ ਬਟੇਰੇ, ਓ ਬਟੇਰੇ ਓ। ਕਿਵੇਂ ਦੇਖੀ ਆਏ ਹੈ? ਪੈਣ ਲੰਮੀਆਂ ਤਾਂ ਤਾਂ। ਰੌਕਸੀ, ਦੁੱਧੂ ਪਿਲਾ ਦੇ ਇਹਨਾਂ ਨੂੰ। ਆਹਾ ਹਾ ਹਾ, ਆ ਦੇ ਛੋਟਾ ਜਵਾਕ। ਚੱਲ ਕਣੀਆਂ ਫੇਰ ਆ ਰਹੀਆਂ ਨੇਗੀਆਂ।
ਮੌਸਮ ਖਰਾਬ ਹੀ ਆ।
ਹੋਰ
ਆ ਚੱਕ ਦੋ ਮੰਜਾ ਅੰਦਰ ਕਰ ਦੋ।
ਕੱਪੜੇ ਬਾਕੀ ਮੰਜੇ ਮੁੰਜੇ ਮੈਂ ਤਾਂ ਰਾਤ ਕੱਢ ਲਿਆ ਇੱਕ ਮੰਜਾ, ਇੱਕ ਮੰਜਾ ਅੰਦਰ ਲਾਤਾ। ਕਦੇ ਆਹ ਕੱਢ ਲਾ ਮੰਜਾ, ਕਦੇ ਉਹ ਕੱਢ ਲਾ। ਅੱਧੀ ਰਾਤ ਤੱਕ ਮੰਜੇ ਕੱਢਣ ਕਢਾਉਣ ਤੇ ਲਾ ਲੂੰ।
ਆਏ ਹਾਏ ਹਾਏ, ਕਿਤੇ ਹੋਰ ਜਾਏ, ਟੱਬਰ ਵੱਡਾ ਸੀਗਾ।
ਹੋਰ ਹੋਰ ਕੀ, ਪਹਿਲਾਂ ਮੈਂ ਆਪਦਾ ਮੰਜਾ ਕੱਢਿਆ, ਫਿਰ ਮੈਂ ਤੁਹਾਡੇ ਵਾਲਾ ਮੰਜਾ ਕੱਢਿਆ। ਭਾਰੀ ਵੀ ਇੰਨਾ ਕੁ ਮੰਜਾ ਤਾਂ ਵੀ।
ਭਾਰੀ ਬਹੁਤ, ਚੱਕਿਆ ਨਹੀਂ ਜਾਂਦਾ ਹੈਗਾ।
ਅੱਧੀ ਐਕਸਰਸਾਈਜ਼ ਤਾਂ ਇੱਥੇ ਹੀ ਕਰਾਉਂਦਾ ਸੀ।
ਵਧੀਆ ਸਮਾਂ ਤੇ ਜਿੰਮ ਜਾਣ ਦੀ ਲੋੜ ਨਹੀਂ ਹੈਗੀ ਫਿਰ।
ਆਹੋ, ਓਏ ਹੋਏ ਹੋਏ, ਡਿੱਗਿਆ ਸੀ।
ਦੇਖੇ।
ਚੱਲ ਮੈਂ ਬਣਾ ਕੇ ਕੁਝ ਖਾਵਾਂ ਪੀਵਾਂ।
ਨਹਾ ਕੇ।
ਬਣਾ ਕੇ, ਬਣਾ ਕੇ ਤੂੰ ਤਾਂ ਮੈਨੂੰ ਦੇਣਾ ਨਹੀਂ ਕੁਛ।
ਅੱਛਾ, ਹੋਰ ਮੈਂ ਤਾਂ ਭੁੱਖ ਹੜਤਾਲ ਆ, ਭੁੱਖ ਹੜਤਾਲ ਆ ਮੇਰੀ ਤਾਂ।
ਇਸ ਕਰਕੇ ਹੁਣ ਮੈਂ ਆਪਦੇ ਆਪ ਹੀ ਆਪਦੇ ਆਪ ਹੀ ਕੁਝ ਸੋਚਦਾ, ਕੀ ਖਾਵਾਂ, ਕੀ ਹੈ, ਕੀ ਹੈ ਖਾਣ ਵਾਸਤੇ ਕੁਛ।
ਕੁਛ ਵੀ ਨਹੀਂ ਹੈਗਾ।
ਕੇਲੇ ਲਿਆਉਣ ਲੱਗਿਆ ਜਾਂਦਾ ਮੈਂ ਕਿਹਾ ਕੇਲਿਆਂ ਦਾ ਸ਼ੇਕ ਬਣਾ ਕੇ ਪੀ ਲਿਆ ਕਰੂੰਗਾ, ਵਧੀਆ ਰਿਹਾ ਕਰੂ ਹਨਾ।
ਹਾਂ।
ਸੰਤਰੇ ਦੀ ਫਾੜੀ ਦੇ ਮੁੱਛਾਂ ਮੇਰੇ ਲਾੜੀ, ਦੇਖੋ ਫਾੜੀ ਸੰਤਰੇ ਦੀ ਫਾੜੀ ਤੇ ਹਾਂ ਵੀ ਆੜੀ ਲਾਲੇ ਤੇਰੇ ਟਿਚਕੂ ਟੈਟੜੈ।
ਵਿਚਾਰੇ ਦਾ ਬੁਰਾ ਹਾਲ ਕਰ ਦੇਗਾ ਨਾ, ਅਕਾ ਦੇਗਾ ਨਾ।
ਕਿਉਂ ਫਤਿਹ? ਹਾਂ,
ਦਿਖਾਇਓ ਇਹਦਾ ਮੂੰਹ ਦਿਖਾਇਓ।
ਇਹਨੂੰ ਕਿਡਨੈਪ ਕਰਕੇ ਲੈ ਜਾਂਦੇ ਆ।
ਕਿਡਨੈਪ ਦੇਖੋ, ਕਿਡਨੈਪ, ਤੇਰਾ ਮੂੰਹ ਦਿਖਾ, ਮੂੰਹ ਦਿਖਾ ਤੇਰਾ।
देखा, इसको हमने किडनैप कर लिया है।
इसको ਕਿਡਨੈਪ ਕਰਕੇ ਮੈਂ ਲੈ ਕੇ ਜਾਊਂਗਾ।
अब
ਲੱਤਾਂ ਤੋਂ ਲੱਤਾਂ ਥੋੜੀ ਜਿਹੀ ਕਰਦੇ ਨੀਚੇ ਤੇ ਇੱਕ ਮੇਰੇ ਨੀਚੇ ਦਾ। ਹਾਂ,
ਔਖੀ ਹੋ ਗਈ ਉਹ ਤਾਂ।
ਐ ਕਰਨ ਲੱਗ
ਕਿੱਟੀ ਪਾਈ ਸੀ, ਕਿੱਟੀ ਪਾਈ।
ਖਾਸ ਹੁੰਦੀ ਹੈ ਇੱਥੇ ਇਹਦੇ। ਹਾਂ, ਮੈਂ ਕਰਦੀ, ਮੈਂ ਤੇਰੀ ਖਾਸ।
ਬੂ ਓ ਬੂ ਵਾਹ, ਦੇਖ ਲਾ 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 ਵੀ
ਓਏ ਲੈ ਤਾਂ ਲਿਆ
ਨਾ ਜਦੋਂ ਆ ਜਾਂਦੀ ਹੈ।
ਮੇਰੇ ਜਵਾਕ ਨੂੰ ਛੇੜਦੇ ਨੇ,
ਹਾਂ,
ਲੈ।
ਜਵਾਕ ਨੂੰ ਛੇੜਦੇ ਨੇ ਵੀ ਮੇਰੇ ਨੂੰ।
ਦੇਖਿਆ, ਦੇ ਪੰਜਾ ਮਾਰਿਆ, ਆਦੇ ਪੰਜਾ ਮਾਰ
ਆ ਕਹਿੰਦੀ ਆ ਵੀ ਇਹਦੇ ਨਾਲ ਖੇਡਦੇ ਹੋ, ਮੇਰੇ ਨਾਲ ਖੇਡੋ।
ਫੜ ਜਾ, ਫੜ ਜਾ, ਦੇਖੀ ਦੇਖੀ।
ਲਿਆ।
ਚੱਲ ਵੀ, ਚੱਲ ਵੀ ਰੌਕਸੀ, ਲੈ ਕੇ ਚੱਲ ਝੂਟੀ ਮਾਟੇ ਦਵਾ ਇਹਨੂੰ। ਚੱਲ ਝੂਟੇ ਮਾਟੇ ਦਵਾਈਏ ਤੈਨੂੰ, ਪਰ ਖੜੀ, ਚੱਲ ਝੂਟੇ ਮਾਟੇ ਦੇ, ਚੱਲ ਤੁਰ।
ਚਲੋ
ਚੱਲ ਮੇਰੇ ਘੋੜੇ ਟਿਕ ਟਿਕ ਟਿਕ, ਚੱਲ ਮੇਰੇ ਘੋੜੇ ਟਿਕ ਟਿਕ ਟਿਕ, ਐ ਕਹਿੰਦਾ ਹੁਣ ਹੈ ਮੇਰੇ ਘੋੜੇ।
ਖੜ ਜਾ ਹੁਣ ਇਹਦੇ।
ਗਾਇਸ, ਰਾਤ ਹਨੇਰੀ ਨੂਰੀ ਬਹੁਤ ਚੱਲੀ ਹੈਗੀ, ਹਨੇਰੀ ਕਰਕੇ ਲਾਈਟ ਵੀ ਖਰਾਬ ਹੈਗੀ, ਲਾਈਟ ਵੀ ਨਹੀਂ ਆਈ ਹੈਗੀ ਰਾਤ ਦੀ।
ਲੈ ਤਾਂ ਇੱਕ ਨੂੰ ਪਿਆਰ ਕਰਦਾ, ਦੂਸਰਾ ਕਹਿੰਦਾ ਮੈਨੂੰ ਕਰ।
ਅੱਛਾ, ਮੈਂ ਤਿਆਰ ਹੋਣਾਗਾ ਆਪਣਾ ਡਿਊਟੀ ਵਾਸਤੇ।
ਇਹਨੂੰ ਰਹਿਣ ਦੇ ਮੈਨੂੰ।
ਇਹ ਰੋਟੀ ਰੋਟੀ ਲਿਆ ਦਿਓ ਮੇਰੀ, ਮੈਂ ਨਹਾ ਕੇ ਬਸ ਆਉਣਾਗਾ 5 ਮਿੰਟਾਂ 'ਚ। ਤੇ ਫਤਿਹ ਹੋਰੀ ਅੱਜ ਹੈਗੇ ਨੇ ਘਰੇ, ਇਹ ਮਸਤੀਆਂ ਕਰਨ ਤੇ ਨੇਗੇ।
ਹਾਂ, ਅੱਜ ਨਾ ਮੈਨੂੰ ਛੁੱਟੀ ਵੀ ਹੈ ਟਿਊਸ਼ਨ ਤੋਂ, ਲੈ ਕੱਲ ਵੀ ਆ। ਮਜ਼ੇ ਹੀ ਮਜ਼ੇ।
ਮਜ਼ੇ ਹੀ ਮਜ਼ੇ, ਮਜ਼ੇ ਹੀ ਮਜ਼ੇ। ਦੇਖੋ ਦਿਖਾਈ ਤੁਹਾਨੂੰ ਸ਼ੈਤਾਨ ਬੱਚੇ, ਓਏ ਸ਼ੈਤਾਨ ਬੱਚੇ।
ਅਰੇ ਖੜਾ ਨਾ, ਇਹ ਮੈਂ ਪਿਆਰ ਕਰ ਲਿਆ। ਉਹ ਦੇਖੋ ਕਿਵੇਂ ਜਾਲੀ ਸੋ ਰਿਹਾ।
ਚਲੋ ਜੀ, ਇਹਦਾ ਲੱਗਿਆ ਪਿਆ ਫਤਿਹ ਤਾਂ ਹੁਣ ਇਹਨਾਂ ਨਾਲ ਖੇਡਣ। ਤੇ ਕੁੜੀ ਸਾਡੀ ਅੱਜ ਮੈਂ ਤੁਹਾਨੂੰ ਦਿਖਾਉਣਾਗਾ। ਆਹ ਦੇਖੋ ਕੁੜੀ ਦਾ ਹਾਲ। ਬਤਾਲ ਕੌਰ ਬੀਬੀ ਜੀ, ਉੱਠ ਕੇ ਕੰਮ ਕਰਾ ਦਿਓ ਆਪਣੀ ਮਮ ਨਾਲ। ਉੱਠ ਖੜੋ ਹੁਣ ਬਿਸਤਰੇ ਚੋਂ, ਬਾਹਰੋਂ ਆਈ ਅੰਦਰ ਪੈ ਗਈ।
ਇਹ ਤਾਂ ਕੁੰਭਕਰਨ ਹੈ ਆਪਣੇ ਘਰ ਦਾ।
ਹੋਰ ਜਮੀ ਨਹੀਂ ਉੱਠਦੀ ਹੈਗੀ, ਇੰਨੀ ਸੁਸਤੀ।
ਦੇਖੋ, ਡਸਟਿੰਗ ਕਰਕੇ ਸਾਰਾ ਝਾੜੂ ਝੂੜੂ ਲਾ ਦਿੱਤਾ। ਚਲ ਉੱਠ ਜਾ, ਫੜ।
ਉੱਠ ਖੜ,
ਮੈਂ ਛੋਟੇ ਬੱਚਿਆਂ ਵਾਂਗੂ ਇਹਨੂੰ ਚਾਹ ਦੇਣੀ ਪੈਂਦੀ ਹੈ।
ਬਾਹਲੀ ਨਿਆਣੀ ਹੈ ਤਾਂ। ਹਾਂਜੀ ਗਾਇਸ, ਡਿਊਟੀ ਤੋਂ ਆ ਗਏ ਹੈਗੇ। ਆ ਦੇਖੋ, ਇਹ ਬੱਚਿਆਂ ਨੂੰ ਖਵਾਉਣ ਲੱਗੇ ਪਏ ਨੇ ਦੋ ਜਣੇ,
ਮਸਾਂ ਖਵਾਉਣੇ ਆ, ਕੀ ਹੈਗਾ, ਜਵਾਕਾਂ ਵਾਂਗੂ ਕਰੀ ਜਾਓ ਇਹਨਾਂ ਦਾ ਹੇਠ ਉੱਤਾ।
ਛੋਟੇ ਛੋਟੇ ਬੱਚੇ ਨੇ। ਆ ਦੇਖ, ਖਾ ਲਿਆ ਨੇ, ਮੂੰਹ ਅੱਡਿਆ ਬੈਠਾ ਨਾ।
ਤੁਸੀਂ ਖਵਾ ਕੇ ਦੇਖ ਲਓ, ਸੌਖਾ ਹੀ ਨਹੀਂ ਹੈਗਾ ਖਵਾਉਣਾ।
ਚਿਉਂ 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 ਲੱਗੇ ਪਏ ਨੇ ਕਰਨ।
ਇਹਨਾਂ ਨੂੰ ਤਾਂ ਖਾਣਾ ਹੀ ਨਹੀਂ ਆਉਂਦਾ ਹੈਗਾ,
ਇਹਦਾ ਲਾਓ ਵਿੱਚ ਮੂੰਹ ਲਾਓ ਇਹਦਾ, ਫੇਰ ਖਾਣਗੇ।
ਲੱਗਦੇ ਹੀ ਨਹੀਂ ਹੈਗੇ ਤਾਂ। ਅਸੀਂ ਜਵਾਕਾਂ ਵਾਂਗੂ ਰਾਹ ਦਿੰਨੇ ਆਗੇ।
ਆਹ ਤੁਹਾਨੂੰ ਦਿਖਾਵਾਂ ਕਿਵੇਂ ਖਾਂਦਾ।
ਸਰਿੰਜ ਲਾ ਲੈਣੀ ਆ ਮੂੰਹ 'ਚ।
ਖਵਾ ਕੇ ਦਿਖਾਈ, ਖਾ ਲੂਗਾ ਦਿੱਤਾ, ਦੇਖਿਓ ਮਾੜਾ ਜਿਹਾ।
ਦੇਖ ਲਾ।
ਲੈ
ਉਹ ਭੱਜ ਲੈ।
ਓਏ ਕਿੱਧਰ ਚਲੇ?
ਦੇਖ ਲੈ,
ਉਹ ਯੋਗਾ ਆਸਨ ਕਰ ਗਿਆ।
ਮੈਂ ਨਹੀਂ ਖਾਣਾ ਇਹਦਾ।
ਕੀ ਕਰੀਏ?
ਇਹ ਕਿਵੇਂ ਫੜ ਕੇ ਉਹਦਾ ਧੱਕੇ ਨਾਲ ਮੂੰਹ ਲਾਉਂਦੀ ਆ। ਉਹਦਾ ਕਹਿੰਦਾ ਮੈਨੂੰ ਛੱਡ ਦੋ।
ਕੋਈ ਵੀ ਨਹੀਂ ਆਖੇ ਲੱਗਦਾ ਹੈਗਾ। ਇਹ ਤੁਸੀਂ ਕਦਾ ਕਦਾ ਪੱਪੜ ਪੱਪੜ ਕਰਕੇ ਖਾ ਜਾਓ।
ਹੋਰ ਕੀ।
ਰੌਕਸੀ ਹੁੰਦੀ ਹੁਣ ਤੱਕ ਤਾਂ ਖਾਲੀ ਹੋ ਗਈ।
ਮਿੰਟ ਮਾਰ ਤੈਂ ਇਹਨੂੰ ਢਾ ਰੱਖਿਆ ਹੈਗਾ ਵਿਚਾਰੀ ਨੂੰ।
ਮੈਂ ਨਾਲ ਖੇਡ।
ਚਲੋ ਮੈਂ ਤਾਂ ਆਪਦਾ ਰਸੋਈ ਵਿੱਚ ਦੇਖਦਾ ਕਿ ਖਾਣ ਪੀਣ ਵਾਸਤੇ ਕੀ ਹੈਗਾ ਮੇਰੇ ਲਈ, ਤੇ ਆਪਾਂ ਤਾਂ ਖਾਈਏ ਪੀਏ ਆਪਣਾ। ਇਹ ਉਹਨਾਂ ਨੂੰ ਖਵਾ ਰਹੇ ਨੇ, ਮੈਂ ਆਪਦਾ ਹੀਲਾ ਕਰਾਂ ਕੋਈ। ਤੂੰ ਵੀ ਆ ਗਈ ਪਿੱਛੇ ਪਿੱਛੇ ਬਾਂਦਰੀ। ਆ ਦੇਖੋ, ਇਹ ਲੱਗਿਆ ਪਿਆ ਗੇਮ ਖੇਡਣ। ਕੀ ਖੇਡਦੇ ਮੁੰਡੇ?
Free fire.
ਲੱਗਦਾ ਫ੍ਰੀ ਫਾਇਰ ਦਾ। ਸਾਹਮਣੇ ਕਾਰਟੂਨ ਚੱਲ ਰਹੇ ਨੇ ਟੀਵੀ ਤੇ, ਦੇਖੋ ਇੱਧਰ ਫ੍ਰੀ ਫਾਇਰ ਖੇਡਣ ਲੱਗਿਆ ਪਿਆ। ਕੀ ਕਰ ਰਿਹਾ?
ਟੀਵੀ ਤੇ ਦੇਖ ਰਹੇ ਆ ਨਾ, ਉਹ ਵੀ ਦੇਖ ਰਹੇ ਆ, ਵੀ ਦੇਖ ਰਹੇ ਆ।
ਉਹ ਵੀ ਦੇਖ ਰਹੇ ਆ, ਇਹ ਵੀ ਦੇਖ ਰਹੇ ਆ, ਦੋਨੋਂ ਚੀਜ਼ਾਂ। ਪੜ੍ਹਾਈ ਵੱਲ ਆਪਣਾ ਕੋਈ ਧਿਆਨ ਨਹੀਂ ਹੈਗਾ ਹੁਣ। ਚਲੋ ਫਤਿਹ, ਦੁੱਧ ਲੈਣ ਜਾਓ। ਚਲੋ ਜੀ, ਇਹ ਤਾਂ ਆਪਣਾ ਕੰਮ ਕਾਰ ਕਰ ਰਹੇ ਨੇ, ਫਿਰ ਤੋਂ ਬਾਅਦ ਆਪਾਂ ਰੋਟੀ ਪਾਣੀ ਵੀ ਖਾਣਾਗਾ। ਜਦੋਂ ਇਹ ਕਤੂਰੇ ਨੂੰ ਕਿਤੇ ਸਾਂਭ ਕੇ ਹਟਣਗੇ, ਜਿੰਨਾ ਟਾਈਮ ਤਾਂ ਮਤਲਬ ਤਾਂ ਇਹ ਕਤੂਰੇ ਤੇ ਹੀ ਲਾ ਦੇਣਗੇ। ਦੇਖੋ।
ਘੰਟਾ ਲੱਗ ਜੂ ਪੂਰਾ।
ਇਹੀ ਰਜਨ ਨੇ ਇਹਨਾਂ ਤੋਂ ਵੀ ਬਹੁਤ ਵੱਡੀ ਗੱਲ ਆ, ਰੋਟੀ ਰੂਟੀ ਤਾਂ ਚਲਾ ਦੇਣੀ ਹੁਣ ਵੀ ਬਣਾ।
ਲਾ ਤੀ ਰੋਟੀ ਰੂਟੀ ਤਾਂ।
ਲਾ ਤੀ, ਵੈਰੀ ਗੁੱਡ। ਰੱਖੀਆਂ ਨੇ ਫਿਰ।
ਸਾਡੀ ਤਾਂ ਐ ਸਲਾਹ ਸੀਗੀ।
ਕਾਹਦੀ?
ਮੇਲੇ ਤੇ ਚੱਲੀਏ।
ਕੁਛ ਹੋਰ?
ਮਾੜੇ ਕੀੜੇ ਕਢਾ ਲਿਆਂਦੇ।
ਨਾ ਜੀ, ਥੱਕੇ ਹੋਏ ਆ ਭਾਈ। ਤੁਸੀਂ ਤਾਂ ਘਰੇ ਵਿਹਲੇ ਹੋ ਗਏ, ਤੁਹਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਆ ਕੱਪੜੇ ਹੁਣੇ ਕਾਹਦੇ ਨਾਲ ਲਵੇੜ ਲਏ ਤੁਸੀਂ ਨੇ?
ਲੱਪੜ ਗਏ ਹੋਣਗੇ ਕਸਮ ਨਾਲ। ਚਲੋ ਇਹ ਦੁਬਾਰਾ ਰੋਟੀ ਰੋਟੀ ਲਿਆਓ ਜੀ ਖਾਣ ਨੂੰ, ਭੁੱਖ ਲੱਗ ਰਹੀ ਆ। ਹਾਂ, ਤੂੰ ਮੈਨੂੰ ਜਾਣ ਨਹੀਂ ਦਿੰਦੇ ਤੁਸੀਂ ਮੈਨੂੰ ਇਹਨਾਂ ਕੋਲੋਂ। ਬੈਠੇ ਬੈਠੇ ਬਾਰੀ ਬਾਰੀ ਮੈਨੂੰ ਇਹਨਾਂ ਨੂੰ ਦਿਖਾਈ ਜਾਂਦੇ ਹੋ। ਦੇਖ, ਆ ਗਿਆ, ਆ ਗਿਆ, ਆ ਗਿਆ। ਮੈਂ ਖੇਡੇਗੀ ਹੁਣ ਤੂੰ?
ਆਪਣਾ ਮੂੰਹ ਸਾਫ਼ ਕਰਨਾ ਹੈ।
ਹਾਂ, ਸਹੀ ਗੱਲ ਆ, ਕਰਨ ਤਾਂ ਮੂੰਹ ਹੀ ਸਾਫ ਆਈ ਆ। ਤੂੰ ਖੇਡੂ ਖੁੱਡੂ ਜਿਹੜਾ ਹੀ ਹੈ। ਇਧਰ ਰੌਕਸੀ ਆ ਗਈ, ਰੌਕਸੀ ਕਹਿੰਦੀ ਮੈਨੂੰ ਦੱਸੋ ਕੀ ਹੋਇਆ।
ਮੈਂ ਕਰ ਦੇਣਾ ਜਿਹਦਾ ਮੂੰਹ ਸਾਫ਼ ਕਰਨਾ ਨੀ। ਤੁਸੀਂ ਮੈਨੂੰ ਪਿੱਛੇ ਨਹੀਂ ਫੜ ਲੈਣਾ।
ਆਈ ਜਾਂਦਾ ਹੈ, ਇੱਧਰ ਆ ਗਿਆ।
ਕਰਦੇ ਕਰਦੇ ਸਾਹਿਬ, ਛੱਡੋ ਮੇਰੇ ਪੈਰ ਵੈਸੇ ਲੱਗੀ ਸੀਗੀ।
ਬੈਕਵਰਡ ਕੰਮ ਚੱਲ।
ਚਲੋ ਜੀ, ਆਪਦਾ ਕਰਦੇ ਨੇ ਕੰਮ ਕਰਨ ਨੂੰ ਕਰਨ ਤੋਂ, ਉਸ ਤੋਂ ਬਾਅਦ ਖਾਈਏ ਰੋਟੀ ਪਾਣੀ ਆਪਾਂ ਤਾਂ। ਓਏ ਹਾਂ ਵੀ ਟਿੰਡੇ, ਉਹ ਟਿੰਡੇ ਲਵੇ ਟੌਫੀਆਂ ਰੱਖ ਰੱਖੀਆਂ, ਨਾਲ ਟੌਫੀਆਂ ਖਾਈ ਜਾਂਦਾ, ਨਾਲੇ ਪਬਜੀ ਖੇਡੀ ਜਾਂਦਾ। ਓਹੋ।
ਸਾਰਾ ਨੇ
ਥੱਕੇ ਜਾਂਦੇ ਹੈਗੇ ਸਭ ਦਿਹਾੜੀ ਡਿਊਟੀ ਕਰਕੇ ਯਾਰ। ਹਾਂਜੀ ਗਾਇਸ, ਆਹ ਦੇਖੋ, ਆਹ ਰੋਟੀ ਆ ਗਈ ਹੈਗੀ, ਨਾਲ ਇੱਕ ਬਾਸੀ ਵੀ ਆਈ ਹੈ ਰੋਟੀ ਦੇ।
ਕੀ ਬਣਾਇਆ ਅੱਜ? ਆਲੂ। ਆਲੂ ਤੁਹਾਡੀ ਹੈ ਨਾ, ਮੇਰੀ ਤਾਂ ਨਹੀਂ ਹੈਗੀ। ਖਾਓ ਫਤਿਹ ਬੈਠ ਕੇ, ਬਹਿ ਜਾਓ। ਚਲੋ ਤੇ ਠੀਕ ਹੈ ਗਾਇਸ, ਆ ਹੁਣ ਇਹਨਾਂ ਰੋਟੀ ਆ ਗਈ ਹੈਗੀ, ਆਪਣੀ ਰੋਟੀ ਰੂਟੀ ਖਾਂਦੇ ਨੇਗੇ ਇਹ। ਤੇ ਮੰਮਾ ਇਹਨਾਂ ਦੇ ਰਸੋਈ ਦੇ ਵਿੱਚ ਨੇ, ਆਪਣਾ ਰਸੋਈ 'ਚ ਕੰਮ ਕਾਰ ਕਰ ਰਹੇ ਨੇ ਜਦ ਤੱਕ। ਤੇ ਅੱਜ ਦਾ ਵਲੌਗ ਜਿਹੜਾ ਹੈਗਾ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ ਇਹਨੂੰ। ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਔਰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਜਾ ਕੇ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਆਪਾਂ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਵਾਸਤੇ Bye bye.
ਬਾਏ ਬਾਏ। Bye.